ਇਹ ਤਾਂ ਊਂ ਵੀ ਡਾਊਨ ਜੀ ਤੇ ਲੱਗਦੀ ਜੀ ਕਣਕ।
ਉਹ ਪਰਾਂ ਵਾਲੀ ਤਾਂ ਬਾਹਲੀ ਆ।
ਇਹਦਾ ਬੂਝਾ ਜਿਹਾ ਵੀ ਨਹੀਂ ਤੇ ਮਾਰਾ ਵੀ ਊਂ ਚੰਗਾ ਪਿਆ ਹੋਇਆ। ਰੱਪੜ ਜਿਹਾ ਵਾਹਣ ਆ ਜੀ ਇਹ ਥੋੜਾ ਜਿਹਾ ਉਰੇ।
ਝੋਨੇ ਵਾਲੀਆਂ ਪੈਲੀਆਂ ਇਹੋ ਜਿਹੀਆਂ ਹੁੰਦੀਆਂ ਨੇ।
ਹੈਂ?
ਝੋਨੇ ਵਾਲੀਆਂ ਪੈਲੀਆਂ ਕੁਛ ਇਹੋ ਜਿਹੀਆਂ ਹੁੰਦੀਆਂ ਨੇ, ਰੇਤਾ ਕਰਕੇ ਨਾ।
ਇਹਦਾ ਵਾਹਣ ਪਾਣੀ ਖਾਂਦਾ ਨਹੀਂ, ਇਹਦਾ ਬਹੁਤ ਪਾਣੀ ਘੱਟ ਖਾਂਦਾ ਜੀ ਉਰੇ ਤਾਂ।
ਹਾਂ ਹਾਂ।
ਇਹਦਾ ਬਾਹਲਾ ਡਾਕਰ ਵਾਹਣ ਆ ਜੀ ਉਰੇ ਤਾਂ।
ਜਿਹੜਾ ਗੋਹ ਵਾਲਾ ਪੱਤਾ ਹੁੰਦਾ ਨਾ ਹਮੇਸ਼ਾ, ਗੋਹ ਵਾਲਾ ਪੱਤਾ ਦੇਖਣਾ, ਜੇ ਗੋਹ ਵਾਲੇ ਪੱਤੇ ਵਿੱਚ ਆਹ ਪੀਲੇ ਰੰਗ ਹੈਗਾ, ਤਾਂ ਸਮਝੋ ਉੱਥੇ ਸਲਫਰ ਦੀ ਘਾਟ ਆ।
ਹਾਂ ਜੀ। ਹਾਂ ਜੀ। ਅੱਛਾ ਜੀ।
ਇਹਦੇ 'ਚ ਹੈ ਨਹੀਂ ਸਲਫਰ ਦੀ ਘਾਟ।
ਅੱਛਾ, ਹੈ ਨਹੀਂ ਸਲਫਰ ਦੀ ਘਾਟ।
ਸਲਫਰ ਦੀ ਘਾਟ ਨਹੀਂ ਹੈ, ਮੈਂਗਨੀਜ਼ ਦੀ ਗੱਲ ਕਰਦਾ ਮੈਂ।
ਆਹ ਜੀ, ਆਹ ਜਮੀ ਹੋਏ ਨੇ। ਕੀ ਗੁੱਲੀ ਡੰਡਾ ਜੀ ਇਹ?
ਨਹੀਂ, ਗੁੱਲੀ ਡੰਡਾ ਨਹੀਂ, ਕਣਕ ਹੀ ਹੈ ਇਹ। ਇਹ ਗੜਬੜ ਹੋਈ ਹੈ ਇਹਨੂੰ।
ਇਹ ਜਮੀ ਉਹ ਗੁੱਲੀ ਡੰਡੇ ਵਾਂਗੂ ਪੀਲੇ ਹੋਏ ਖੜੇ ਨੇ।
ਹੈ ਤਾਂ ਕਣਕ ਹੀ ਹੈ ਬੂਟਾ, ਬੂਟਾ ਤਾਂ ਕਣਕ ਦਾ ਇਹ।
ਅੱਛਾ ਜੀ।
ਇਹ ਗੁੱਲੀ ਡੰਡੇ ਵਾਲੀ।
ਆਹ ਮੈਂ ਨਾ ਗੁੱਲੀ ਡੰਡਾ ਜੀ ਐਡਾ।
ਕਿਹੜਾ? ਨਹੀਂ, ਨਹੀਂ, ਗੁੱਲੀ ਡੰਡਾ ਨਹੀਂ ਇਹ। ਆਹ ਕਣਕ ਆ ਯਾਰ।
ਆਹ ਕਣਕ ਆ ਜੀ, ਆਹ ਬੂਝਾ ਡਾਲ ਗੁੱਲੀ ਡੰਡੇ ਦੇ ਲੱਗਦੇ।
ਇੰਨਾ ਬੂਝਾ ਆ।
ਆਹ ਡਾਲ ਗੁੱਲੀ ਡੰਡੇ ਦੇ ਲੱਗਦੇ ਨੇ ਤਿੰਨ। ਆਹ ਗੁੱਲੀ ਡੰਡਾ।
ਕਣਕ ਆ।
ਹਾਂ ਜੀ, ਆਹ ਕਣਕ ਆ।
ਆਹ ਵੀ ਗੁੱਲੀ ਡੰਡਾ ਵਾ। ਆਹ ਵੀ ਗੁੱਲੀ ਡੰਡਾ।
ਹਾਂ, ਇਹ ਵੀ ਗੁੱਲੀ ਡੰਡਾ ਜੀ।
ਇਹ ਤਾਂ ਸਪਰੇਅ ਸਪਰੂ ਮਾਰੀ ਹੋਊਗੀ ਮਾੜੀ ਮੋਟੀ ਇਹਨੇ।
ਹਾਂ, ਇਹ ਤਾਂ ਸਪਰੇਅ ਮਾਰੀ 5 ਦਿਨ ਹੋ ਗਏ, ਉਸੇ ਦਿਨ ਹੀ ਮਾਰੀ ਜਿੱਥੇ
ਹਾਂ, ਹਾਂ।
ਤਾਂ ਕਰਕੇ ਹੀ ਹੋ ਗਿਆ ਪੀਲਾ ਜੀ।
ਜਿਹੜਾ ਜਿਵੇਂ ਹੁਣ ਆਹ ਵਾਲਾ ਨਾ ਗੋਹ ਵਾਲਾ ਪੱਤਾ।
ਹਾਂ ਜੀ।
ਆਹ ਗੋਹ ਵਾਲਾ ਪੱਤਾ ਦੇਖਣਾ।
ਹਾਂ ਜੀ।
ਜੇ ਸਲਫਰ ਦੀ ਘਾਟ ਆ ਤਾਂ ਇਹਦੇ 'ਚ ਦੇਖਣਾ।
ਕੀ ਆਊਗਾ ਜੀ ਫਿਰ ਇਹਦੇ ਵਿੱਚ?
ਪੀਲੇ ਰੰਗ ਦਾ।
ਅੱਛਾ ਜੀ, ਪੀਲਾ ਰੰਗ।
ਪੀਲੇ ਰੰਗ ਦਾ ਹੋਊਗਾ।
ਅੱਛਾ ਜੀ।
ਹਲਕਾ ਪੀਲਾ ਰੰਗ ਦਾ।
ਠੀਕ ਹੈ ਜੀ।
ਇਹ ਬਹੁਤ ਜ਼ਿਆਦਾ ਘਾਟ ਆ, ਸੁਧੀ ਰੇਤਾ, ਸੁਧੀ ਰੇਤਾ ਜਿੱਥੇ।
ਅੱਛਾ ਜੀ।
ਉੱਥੇ ਬਿਲਕੁਲ ਚਿੱਟਾ ਹੀ ਹੋ ਜਾਂਦਾ ਇਹ ਪੱਤਾ।
ਅੱਛਾ, ਜਮੀ ਪੀਲਾ ਹੋ ਜਾਂਦਾ ਜੀ।
ਜਮਾਂ ਚਿੱਟਾ ਹੀ, ਚਿੱਟਾ ਹੀ।
ਅੱਛਾ, ਚਿੱਟੀ ਹੋ ਜਾਂਦੀ ਜੇ ਜ਼ਿਆਦਾ ਘਾਟ ਹੋਵੇ।
ਚਿੱਟਾ ਹੀ ਰੰਗ ਹੋ ਉੱਥੇ ਜਿਪਸਮ ਪਾਈ ਦਾ।
ਅੱਛਾ ਜੀ।
ਦੋ ਬੋਰੀਆਂ ਜਿਪਸਮ ਦੀਆਂ ਸਿੱਟੀ ਦੀਆਂ ਨੇ ਉੱਥੇ।
ਅੱਛਾ ਜੀ।
ਜਿਪਸਮ ਦੇ ਵਿੱਚ ਦੋ ਤੱਤ ਆ ਜਾਂਦੇ ਆ।
ਅੱਛਾ ਜੀ।
ਕੈਲਸ਼ੀਅਮ ਤੇ ਸਲਫਰ।
ਅੱਛਾ ਜੀ।
ਕੈਲਸ਼ੀਅਮ ਤੇ ਸਲਫਰ ਦੋਨੇ ਆ ਜਾਂਦੇ ਨੇ। ਮੈਂਗਨੀਜ਼ ਆਪਾਂ ਜਦੋਂ ਪਾਉਣਾ ਮੈਂਗਨੀਜ਼ ਸਲਫੇਟ, ਤਾਂ ਉਹਦੇ 'ਚ ਦੋਏ ਤੱਤ ਆ ਜਾਂਦੇ ਨੇ, ਮੈਂਗਨੀਜ਼ ਤੇ ਸਲਫਰ।
ਹਾਂ ਜੀ, ਸਲਫਰ ਆ ਜਾਂਦੇ। ਤੇ ਇਹਦੇ ਵਿੱਚ ਕੈਲਸ਼ੀਅਮ ਦੀ ਘਾਟ ਤਾਂ ਨਹੀਂ ਜੀ ਸਾਡੇ ਵਾਹਣਾਂ 'ਚ?
ਨਹੀਂ, ਨਹੀਂ।
ਫਿਰ ਤਾਂ ਕਲੀ ਵਾਲਾ ਪਾਣੀ ਪਾ ਸਕਦੇ ਨਹੀਂ?
ਲੋੜ ਹੀ ਨਹੀਂ।
ਲੋੜ ਨਹੀਂ?
ਪਾਣੀ ਦੀ ਲੋੜ ਹੁੰਦੀ। ਕਲੀ ਵਾਲਾ ਪਾਣੀ ਤਾਂ ਤਾਂ ਕਹਿੰਦੇ ਨੇ ਨਿਊਟਰਲਾਈਜ਼ ਕਰਨ ਵਾਸਤੇ ਇਹਨੂੰ।
ਅੱਛਾ, ਕੀ?
ਵੀ ਉਹਦਾ ਕੋਈ ਰਿਐਕਸ਼ਨ ਗਲਤ ਨਾ ਹੋਵੇ।
ਅੱਛਾ ਜੀ।
ਹਾਂ, ਹਾਂ। ਗੁੱਲੀ ਡੰਡੇ ਦੇ ਬੂਟੇ ਜ਼ਿਆਦਾ ਨੇ ਇਹਦੇ 'ਚ।
ਹਾਂ, ਗੁੱਲੀ ਡੰਡੇ ਵਾਲੀ ਤਾਂ ਮਾਰਤੀ ਸਪਰੇਅ।
ਸਪਰੇਅ ਮਾਰਤੀ, ਪਰ ਉਹ ਲੇਟ ਮਾਰੀ ਆ ਉਹਨੇ, ਮਰਨਾ ਨਹੀਂ। ਮਰਨਾ ਨਹੀਂ ਗੁੱਲੀ ਡੰਡਾ। ਪਤਾ ਨਹੀਂ ਕਿਹੜੀ ਮਾਰੀ ਆ ਸਪਰੇਅ, ਆ ਦੇਖ ਨਾ ਐਡਾ।
ਇਹ ਉਹ ਮਾਰੀ।
ਗੁੱਲੀ ਡੰਡਾ ਦੀ ਸਪਰੇਅ ਜਿਹੜੀ ਹੈ ਐਡੇ ਕੁ ਬੂਟੇ ਦੇ ਉੱਤੇ ਹੋਣੀ ਚਾਹੀਦੀ ਆ। ਦੇਖੋ, ਆਹ ਦੇਖ, ਆਹ ਐਡੇ ਐਡੇ ਬੂਟਿਆਂ ਦੇ ਉੱਤੇ ਸਪਰੇਅ ਹੋਣੀ ਚਾਹੀਦੀ।
ਹਾਂ ਜੀ, ਛੋਟੇ ਛੋਟੇ ਤੇ ਹੋਣੀ ਚਾਹੀਦੀ ਹੈ।
ਆਹ
ਜਿਵੇਂ ਐਡੇ ਐਡੇ ਨੇ ਤੇ ਟੌਪ ਤੇ ਹੋਊਗੀ ਕੰਮ ਕਰ ਜੂ ਜੀ ਟੌਪਿਕ?
ਕਰ ਜੂ, ਹਾਂ, ਇੰਨਾ ਤੇ ਇੰਨਾ ਤੇ।
ਹਾਂਜੀ, ਹਾਂ, ਠੀਕ ਹੈ।
ਪੱਤਿਆਂ ਦੇ ਉੱਤੇ ਸਪਰੇਅ ਹੋਵੇ ਨਾ।
ਠੀਕ ਹੈ ਜੀ।
ਫੇਰ ਵਧੀਆ ਹੁੰਦਾ। ਤੇ ਹੁਣ ਐਡਵਾਂਸ ਸਟੇਜ ਆ, ਦੇਖੋ ਕਿੰਨੇ ਕਿੰਨੇ ਪੱਤੇ ਬਣੇ ਆ, ਬੂਝਾ ਬਣਿਆ ਪਿਆ।
ਇਹਦਾ ਬੂਝਾ ਬਣਿਆ ਪਿਆ ਜੀ।
ਤਿੱਲਰ ਦੇ ਵਿੱਚ ਬਣਿਆ ਪਿਆ ਪੂਰਾ, ਤਿੱਲਰ ਬਣਿਆ ਪਿਆ।
ਕਣਕ ਨੇ ਬੂਝਾ ਜਿਹਾ ਨਹੀਂ ਤੈਨੇ ਮਾਰਿਆ ਉੱਥੇ ਊਂ ਸਾਡੇ ਖੇਤਾਂ 'ਚ ਬੂਝਾ ਦਾ ਮਾਰਿਆ, ਕੱਲਾ ਕੱਲਾ ਡਾਲ ਜਿਹਾ ਖੜਾ। ਜੀਰੀ ਵੀ ਐਂ ਤੀ ਜੀ ਇਹਦੇ ਵਿੱਚ।
ਹਾਂ।
ਜੀਰੀ ਵੀ ਸਿੱਧੀ ਜਿਹੀ ਖੜੀ ਤੀ।
ਅੱਛਾ ਜੀ।
ਉਹ ਤੇ ਬਾਗ ਦੇ ਗੁੱਲੀ ਡੰਡੇ ਦੀ ਕਿਹੜੀ ਮਾਰੀ ਸੀ? ਦੋ ਪੈਕਟ ਐਕਸਟਰਾ ਦੇ।
ਆਹ ਤਾਂ ਸੁੰਡੀ ਆ।
ਆਹ ਸੁੰਡੀ ਹੈ ਜੀ।
ਠੀਕ ਹੈ।
ਵਿੱਚ ਸਿਉਂਕ ਆ।
ਇਹ ਤਾਂ 500 ਦੀ ਵੀ 600, 550 ਪੈ ਗਈ ਹੋਊ ਜੀ। ਅੱਧੇ ਕਿੱਲੇ ਦੇ ਸਾਡੇ ਘੱਟ ਵੱਜ ਰਹੀ।
ਸਮਝ ਗਿਆ।
ਇਹ 500 ਦੀ ਵੱਧੇ ਪੈ ਗਈ ਜੀ।
ਹਾਂ, ਹਾਂ। ਇਹਦੇ ਚ ਉਹਨੂੰ ਪੁੱਛੋ ਵੀ ਨਾਈਟ੍ਰੋਜਨ ਕਿੰਨੀ ਪਾਈ ਹੈ। ਜਿਹੜਾ ਨਾਈਟ੍ਰੋਜਨ ਹੈ ਨਾ, ਨਾਈਟ੍ਰੋਜਨ ਤੱਤ ਆ, ਮੋਬਾਈਲ ਤੱਤ।
ਹਾਂਜੀ।
ਤੁਰ ਕੇ ਜਾਂਦਾ।
ਹਾਂਜੀ।
ਕਿੱਥੇ ਜਾਂਦਾ ਤੁਰ ਕੇ? ਜਿੱਥੇ ਬੂਟੇ ਦਾ ਵਾਧਾ ਹੋ ਰਿਹਾ ਵਾ।
ਅੱਛਾ ਜੀ।
ਇੱਥੇ।
ਅੱਛਾ ਜੀ।
ਠੀਕ ਹੈ ਜੀ।
ਇੱਥੇ ਤੁਰ ਕੇ ਚਲਾ ਜਾਂਦਾ।
ਠੀਕ ਹੈ ਜੀ।
ਜਿਵੇਂ ਆਪਾਂ ਮੰਨ ਲਓ ਇੱਕ ਬੂਟਾ ਆਪ ਪੱਟ ਲਈਏ, ਚੰਗੀ ਤਰ੍ਹਾਂ ਸਮਝਾਊਂਗਾ ਤੁਹਾਨੂੰ ਮੈਂ, ਤਾਂ।